ਦੁਨੀਆ ਭਰ ਦੇ ਪੰਜਾਬੀਆਂ ਦਾ ਬਹੁਤ ਸਵਾਗਤ ਹੈ ਜੀ। ਮੈਂ ਹਾਂ surinder dalla ਔਰ ਅੱਜ ਦੇ ਖਾਸ ਖਬਰ ਪੜਤਾਲ ਐਪੀਸੋਡ ਦੇ ਵਿੱਚ ਅਹਿਮ ਪੰਜ ਸਵਾਲ ਨੇ ਜਿਨ੍ਹਾਂ ਦੇ ਉੱਪਰ ਗੱਲ ਅੱਗੇ ਵਧਾਵਾਂਗੇ। ਸਭ ਤੋਂ ਪਹਿਲਾ ਵੱਡਾ ਸਵਾਲ, ਕੀ ਹੰਸਰਾਜ ਹੰਸ ਪਾਰਟੀ ਬਦਲ ਲੈਣਗੇ? ਭਾਰਤੀ ਜਨਤਾ ਪਾਰਟੀ ਦੇ ਸਿਟਿੰਗ ਮੈਂਬਰ ਪਾਰਲੀਮੈਂਟ ਨੇ ਹੰਸਰਾਜ ਹੰਸ, ਹੁਣੇ ਹੀ ਉਹਨਾਂ ਦਾ ਵੀ ਕਾਰਜਕਾਲ ਖਤਮ ਹੋਇਆ ਦੂਸਰੇ ਮੈਂਬਰ ਪਾਰਲੀਮੈਂਟਾਂ ਦੇ ਨਾਲ, ਔਰ delhi ਤੋਂ ਇੱਕ ਸੀਟ ਤੋਂ ਹੰਸਰਾਜ ਹੰਸ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸੀ। ਕੀ ਉਹ ਪਾਰਟੀ ਬਦਲ ਲੈਣਗੇ? ਕੀ aam aadmi party ਦੇ ਵਿੱਚ ਸ਼ਾਮਲ ਹੋ ਸਕਦੇ ਨੇ? ਬਹੁਤ ਵੱਡੀਆਂ ਚਰਚਾਵਾਂ ਪੋਲੀਟੀਕਲ ਹਲਕਿਆਂ ਦੇ ਵਿੱਚ ਚੱਲ ਰਹੀਆਂ ਨੇ, ਇਹਦਾ ਵਿਸਥਾਰ ਕਰਾਂਗੇ। ਦੂਸਰੀ ਵੱਡੀ ਖਬਰ, ਦੂਸਰਾ ਵੱਡਾ ਸਵਾਲ ਕਿ bjp Ravneet Bittu ਨੂੰ ਸ਼੍ਰੀ ਅਨੰਦਪੁਰ ਸਾਹਿਬ ਭੇਜ ਸਕਦੀ ਹੈ? ਇਹ ਬਹੁਤ ਵੱਡਾ ਸਵਾਲ ਹੈ। ਕੱਲ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਚੰਡੀਗੜ੍ਹ ਦੇ ਵਿੱਚ meeting ਸੀ, ਉਹਦੇ ਵਿੱਚ ਬਿੱਟੂ ਨੂੰ ਲੈ ਕੇ ਖੂਬ ਚਰਚਾ ਹੋਈ। ਕੀ ਚਰਚਾ ਹੋਈ, ਇਹਦਾ ਵਿਸਥਾਰ ਵੀ ਕਰਦੇ ਹਾਂ। ਔਰ ਤੀਸਰਾ ਸਵਾਲ ਹੈ, ਮਨੀਸ਼ ਤਿਵਾੜੀ ਨੇ ਇੱਕ ਤੀਰ ਨਾਲ ਦੋ ਨਿਸ਼ਾਨੇ ਕਰਤੇ ਔਰ ਇਹਦੇ ਨਾਲ ਨਾਲ ਔਜਲਾ, ਡਿੰਪਾ ਅਤੇ ਤਿਵਾੜੀ ਦੀਆਂ ਟਿਕਟਾਂ ਕਿਸੇ ਵੇਲੇ ਵੀ ਐਲਾਨੀਆਂ ਜਾ ਸਕਦੀਆਂ ਨੇ congress ਪਾਰਟੀ ਵੱਲੋਂ। ਇਹ ਵੀ ਇੱਕ ਵੱਡੀ ਖਬਰ ਹੈ। ਔਰ ਚੌਥਾ ਵੱਡਾ ਸਵਾਲ ਹੈ, aam aadmi ਪਾਰਟੀ ਅਤੇ bjp ਵਿਚਾਲੇ ਤਲਖੀ ਬਹੁਤ ਜ਼ਿਆਦਾ ਵੱਧ ਗਈ ਹੈ ਔਰ delhi ਵਰਗੀ ਲੜਾਈ punjab 'ਚ ਸ਼ੁਰੂ ਹੋਈ ਹੈ। ਔਰ ਆਖਿਰ ਦੇ ਵਿੱਚ ਪੰਜਵਾਂ ਸਵਾਲ ਹੈ, kejariwal ਨੂੰ ਸੀਐਮ ਦੇ ਅਹੁਦੇ ਤੋਂ ਹਟਾਉਣ ਵਾਲੀ ਜਿਹੜੀ ਪਟੀਸ਼ਨ ਸੀ ਉਹ ਖਾਰਜ ਕਰ ਦਿੱਤੀ ਗਈ। ਸੁਪਰੀਮ ਕੋਰਟ ਨੇ ਉਹ ਪਟੀਸ਼ਨ ਖਾਰਜ ਕੀਤੀ ਹੈ। ਹੁਣ ਕੀ ਮੁੱਖ ਮੰਤਰੀ ਬਣੇ ਰਹਿਣਗੇ ਅਰਵਿੰਦ kejariwal ਕਸਟਡੀ ਦੇ ਵਿੱਚ ਵੀ, ਜੇਲ੍ਹ ਦੇ ਵਿੱਚ ਵੀ? ਇਹ ਵੱਡੇ ਪੰਜ ਸਵਾਲ ਨੇ। ਇੱਕ ਇੱਕ ਕਰਕੇ ਇਹਨਾਂ ਪੰਜਾਂ ਸਵਾਲਾਂ ਨੂੰ ਅੱਗੇ ਵਧਾਉਂਦੇ ਹਾਂ। ਸਭ ਤੋਂ ਪਹਿਲਾਂ ਗੱਲ ਹੰਸਰਾਜ ਹੰਸ ਦੀ। ਹੰਸਰਾਜ ਹੰਸ 2009 ਦੇ ਵਿੱਚ ਵੀ ਲੋਕ ਸਭਾ ਦੀ ਚੋਣ ਲੜੇ ਸੀ। ਉਸ ਵੇਲੇ ਉਹ ਅਕਾਲੀ ਦਲ ਦੇ ਔਰ bjp ਦੇ ਸਾਂਝੇ ਉਮੀਦਵਾਰ ਸੀ। ਜਲੰਧਰ ਵਿੱਚ ਉਹ ਉਸ ਵੇਲੇ ਜਿੱਤ ਨਹੀਂ ਸਕੇ, ਲੇਕਿਨ ਉਸ ਤੋਂ ਬਾਅਦ ਹੰਸਰਾਜ ਹੰਸ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਤੇ delhi ਤੋਂ ਚੋਣ ਲੜੇ ਔਰ 2019 ਦੇ ਵਿੱਚ ਉਹਨਾਂ delhi ਦੇ ਵਿੱਚ ਚੋਣ ਲੜੀ ਔਰ ਮੈਂਬਰ ਪਾਰਲੀਮੈਂਟ ਬਣੇ। ਇਸ ਵਾਰ delhi ਦੇ ਵਿੱਚ bjp ਨੇ ਹੰਸਰਾਜ ਹੰਸ ਉਹਨਾਂ ਨੂੰ ਉਮੀਦਵਾਰ ਨਹੀਂ ਐਲਾਨਿਆ। ਹਾਲਾਂਕਿ ਇਹ ਚਰਚਾਵਾਂ ਸੀ ਕਿ ਭਾਰਤੀ ਜਨਤਾ ਪਾਰਟੀ ਹੰਸਰਾਜ ਹੰਸ ਬਾਰੇ ਸੋਚ ਰਹੀ ਹੈ ਕਿ ਉਹਨਾਂ ਨੂੰ ਕਿੱਥੋਂ ਲੜਾਇਆ ਜਾਵੇ, ਪਰ ਹਲੇ ਤੱਕ punjab ਦੇ ਵਿੱਚ ਕਿਸੇ ਵੀ ਸੀਟ ਤੋਂ, ਰਿਜ਼ਰਵ ਸੀਟ ਤੋਂ ਉਹਨਾਂ ਦਾ ਨਾਮ ਨਹੀਂ ਐਲਾਨਿਆ ਗਿਆ। ਔਰ ਕੱਲ ਪਰਸੋਂ ਸੁਸ਼ੀਲ ਕੁਮਾਰ ਰਿੰਕੂ ਔਰ ਸ਼ੀਤਲ ਅੰਗੁਰਾਲ ਜਦੋਂ ਸ਼ਾਮਲ ਕਰ ਲਏ ਗਏ ਭਾਰਤੀ ਜਨਤਾ ਪਾਰਟੀ ਦੇ ਵਿੱਚ, aam aadmi ਪਾਰਟੀ ਦੇ ਸਿਟਿੰਗ ਐਮਪੀ ਔਰ ਇੱਕ ਐਮਐਲਏ, ਉਸ ਤੋਂ ਬਾਅਦ ਇਹ ਸੰਭਾਵਨਾਵਾਂ ਖਤਮ ਹੋਈਆਂ ਕਿ ਭਾਰਤੀ ਜਨਤਾ ਪਾਰਟੀ ਹੰਸਰਾਜ ਹੰਸ ਨੂੰ ਵੀ ਜਲੰਧਰ ਤੋਂ ਉਮੀਦਵਾਰ ਬਣਾ ਸਕਦੀ ਹੈ। ਸਾਰਿਆਂ ਨੂੰ ਪਤਾ ਹੈ congress ਤੋਂ ਵੱਡਾ ਦਾਅਵਾ ਹੈ ਚਰਨਜੀਤ ਸਿੰਘ ਚੰਨੀ ਦਾ। ਚਰਨਜੀਤ ਸਿੰਘ ਚੰਨੀ ਵੱਡੇ ਦਾਅਵੇਦਾਰ ਦੇ ਤੌਰ ਤੇ ਵਿਚਰ ਰਹੇ ਨੇ ਔਰ congress ਹਾਈ ਕਮਾਂਡ ਨੇ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਜਲੰਧਰ ਤੋਂ ਚੋਣ ਲੜਾਉਣ ਦੀ ਜਿਹੜੀ ਉਹਨਾਂ ਦੀ ਯੋਜਨਾ ਹੈ, ਕਿਤੇ ਨਾ ਕਿਤੇ ਹਾਈ ਕਮਾਂਡ ਉਹਨੂੰ ਗ੍ਰੀਨ ਸਿਗਨਲ ਦੇਈ ਬੈਠੀ ਹੈ। ਅਜਿਹੇ ਹਾਲਾਤਾਂ ਦੇ ਵਿੱਚ aam aadmi ਪਾਰਟੀ ਦੇ ਸੁਸ਼ੀਲ ਕੁਮਾਰ ਰਿੰਕੂ ਜਦੋਂ bjp 'ਚ ਚਲੇ ਗਏ ਤੇ ਇਸ ਵਕਤ ਸਭ ਤੋਂ ਵੱਧ ਇਸ ਗੱਲ ਦੀਆਂ ਚਰਚਾਵਾਂ ਨੇ ਕਿ ਹੰਸਰਾਜ ਹੰਸ aam aadmi ਪਾਰਟੀ ਜੁਆਇਨ ਕਰਨਗੇ। ਹੰਸਰਾਜ ਹੰਸ ਪੁਰਾਣੇ ਜਾਣਕਾਰ ਨੇ ਭਗਵੰਤ ਮਾਨ ਉਹਨਾਂ ਦੇ ਔਰ ਬਹੁਤ ਸਾਰੇ ਸਮਾਗਮਾਂ ਦੇ ਵਿੱਚ ਇਹ ਦੋਵੇਂ ਇਕੱਠੇ ਰਹੇ ਨੇ ਜਦੋਂ ਪੋਲਿਟਿਕਸ ਦੇ ਵਿੱਚ ਇਹ ਦੋਵੇਂ ਨਹੀਂ ਆਏ ਸੀ। ਅਜਿਹੇ ਹਾਲਾਤਾਂ ਦੇ ਵਿੱਚ ਇਸ ਗੱਲ ਨੂੰ ਨਕਾਰਿਆ ਨਹੀਂ ਜਾ ਸਕਦਾ ਕਿ ਅਗਰ ਹੰਸਰਾਜ ਹੰਸ ਇਹ ਚਾਹਣ ਕਿ ਉਹਨਾਂ ਨੇ ਚੋਣ ਲੜਨੀ ਹੈ ਤੇ ਉਹ aam aadmi ਪਾਰਟੀ 'ਚ ਸ਼ਾਮਲ ਹੋ ਸਕਦੇ ਨੇ, ਕਿਉਂਕਿ aam aadmi ਪਾਰਟੀ ਵੀ ਇਸ ਵੇਲੇ ਟਿਟ ਫॉर ਟੈਟ ਦੀ ਨੀਤੀ ਤੇ ਚੱਲੇਗੀ। ਅਦਲੇ ਦਾ ਬਦਲਾ ਸਿਆਸਤ ਦੇ ਵਿੱਚ ਹੁੰਦਾ ਹੈ। ਅਗਰ ਭਾਰਤੀ ਜਨਤਾ ਪਾਰਟੀ ਨੇ ਸਿਟਿੰਗ ਐਮਪੀ ਚੱਕ ਲਿਆ ਸੁਸ਼ੀਲ ਕੁਮਾਰ ਰਿੰਕੂ aam aadmi ਪਾਰਟੀ ਦਾ, ਤੇ aam aadmi ਪਾਰਟੀ ਦੀ ਕੋਸ਼ਿਸ਼ ਹੋਣੀ ਹੈ ਕਿ ਹੰਸਰਾਜ ਹੰਸ ਹਾਮੀ ਭਰਨ ਔਰ aam aadmi ਪਾਰਟੀ ਉਹਨਾਂ ਨੂੰ ਨਾ ਕੇਵਲ aam aadmi ਪਾਰਟੀ 'ਚ ਸ਼ਾਮਲ ਕਰ ਸਕਦੀ ਹੈ ਬਲਕਿ ਜਲੰਧਰ ਤੋਂ ਉਹਨਾਂ ਨੂੰ ਉਮੀਦਵਾਰ ਵੀ ਬਣਾ ਸਕਦੀ ਹੈ। ਪਰ ਹਾਲੇ ਤੱਕ ਕੋਈ ਵੀ ਅਫੀਸ਼ੀਅਲ ਜਾਣਕਾਰੀ ਇਹਦੇ ਤੇ ਨਹੀਂ ਹੈ। ਇਹ ਚਰਚਾਵਾਂ ਨੇ ਬਹੁਤ ਵੱਡੇ ਪੱਧਰ ਤੇ, ਕਿਉਂਕਿ ਹੰਸਰਾਜ ਹੰਸ ਇੱਕ ਨਾਮੀ ਆਗੂ ਨੇ। ਹੁਣ ਕੀ ਹੰਸਰਾਜ ਹੰਸ ਭਾਰਤੀ ਜਨਤਾ ਪਾਰਟੀ ਛੱਡ ਦੇਣਗੇ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਕੀ ਹੰਸਰਾਜ ਹੰਸ aam aadmi ਪਾਰਟੀ 'ਚ ਸ਼ਾਮਲ ਹੋਣਗੇ, ਇਹ ਵੀ ਸਵਾਲ ਹੈ। ਔਰ ਹੰਸਰਾਜ ਹੰਸ ਨੂੰ ਮੈਂ ਟੈਲੀਫੋਨ ਦੇ ਉੱਪਰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਸੋ ਉਹਨਾਂ ਨਾਲ ਗੱਲ ਤਾਂ ਨਹੀਂ ਹੋ ਸਕੀ, ਪਰ ਅਫੀਸ਼ੀਅਲ ਤੌਰ ਤੇ ਹੰਸਰਾਜ ਹੰਸ ਜਾਂ aam aadmi ਪਾਰਟੀ ਨੇ ਇਹਦੇ ਤੇ ਕੋਈ ਗੱਲ ਨਹੀਂ ਕੀਤੀ। ਪਰ ਲੋਕਾਂ ਦੇ ਵਿੱਚ ਇਸ ਗੱਲ ਦਾ ਚਰਚਾ ਹੈ, ਕਿਉਂਕਿ ਹੰਸਰਾਜ ਹੰਸ ਇੱਕ ਕਿਰਦਾਰ ਨੇ, ਮੰਨਿਆ ਪਰਮੰਨਿਆ ਵੱਡੀ ਸ਼ਖਸੀਅਤ ਨੇ, ਰਾਜ ਗਾਇਕ punjab ਦੇ ਰਹੇ ਨੇ ਔਰ ਹਰ ਦਿਲ ਅਜ਼ੀਜ਼ ਕਲਾਕਾਰ ਵੀ ਨੇ। ਇਸ ਕਰਕੇ ਇਹ ਚਰਚਾਵਾਂ ਚੱਲ ਰਹੀਆਂ ਨੇ ਕਿ ਜਲੰਧਰ ਤੋਂ 2009 ਚੋਂ ਲੜ ਚੁੱਕੇ ਨੇ, ਸੋ ਕੀ ਇਸ ਵਾਰ ਵੀ ਉਹ ਚੋਣ ਲੜਨਗੇ aam aadmi ਪਾਰਟੀ ਤੋਂ? ਇਹ ਸਵਾਲ ਜਿਹੜੇ ਨੇ ਇਹ ਬਹੁਤ ਜ਼ਿਆਦਾ ਨੇ। ਸੋ ਅੱਜ ਇਹਦੇ ਤੇ, ਅੱਜ ਜਾਂ ਕੱਲ੍ਹ ਦੇ ਵਿੱਚ ਇਹਦੇ ਉੱਪਰ ਕੋਈ ਨਾ ਕੋਈ ਕਲੈਰਿਟੀ ਆਏਗੀ, ਕੋਈ ਵੱਡਾ ਖੁਲਾਸਾ ਜਿਹੜਾ ਹੋਏਗਾ। ਅਗਰ ਹੰਸਰਾਜ ਹੰਸ ਨਾਲ ਗੱਲ ਹੁੰਦੀ ਹੈ ਤੇ ਅੱਜ ਦੁਪਹਿਰ ਦੇ ਪ੍ਰੋਗਰਾਮ ਦੇ ਵਿੱਚ ਉਹਨਾਂ ਦੀ ਗੱਲ ਵੀ ਸਾਫ਼ ਕਰਾਂਗੇ ਕਿ ਉਹਨਾਂ ਦੇ ਮਨ ਦੇ ਵਿੱਚ ਇਸ ਵਕਤ ਕੀ ਚੱਲ ਰਿਹਾ। ਔਰ ਦੂਸਰਾ ਵੱਡਾ ਸਵਾਲ ਰਵਨੀਤ ਸਿੰਘ ਬਿੱਟੂ ਨੂੰ ਲੈ ਕੇ ਹੈ। ਰਵਨੀਤ ਸਿੰਘ ਬਿੱਟੂ ਅਚਾਨਕ congress ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ ਨੇ ਔਰ ਕੱਲ੍ਹ ਜਿਹੜੀ ਚੰਡੀਗੜ੍ਹ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਬੈਠਕ ਹੋਈ ਹੈ, ਖਬਰਾਂ ਇਹ ਨੇ ਸੂਤਰਾਂ ਦੇ ਮੁਤਾਬਕ ਕਿ ਚੰਡੀਗੜ੍ਹ ਦੀ meeting ਦੇ ਵਿੱਚ ਵੀ ਰਵਨੀਤ ਬਿੱਟੂ ਦੇ ਨਾਂ ਦੀ ਖੂਬ ਚਰਚਾ ਹੋਈ। ਹਾਲਾਂਕਿ ਭਾਰਤੀ ਜਨਤਾ ਪਾਰਟੀ ਦੇ ਲੀਡਰ ਇਸ ਗੱਲ ਤੋਂ ਤਾਂ ਖੁਸ਼ ਨੇ ਕਿ ਰਵਨੀਤ ਬਿੱਟੂ bjp ਦੇ ਵਿੱਚ ਆਏ ਨੇ congress ਛੱਡ ਕੇ, ਲੇਕਿਨ ਕਈ ਦਾਅਵੇਦਾਰ ਕਈ ਦਾਅਵੇਦਾਰ ਔਰ ਭਾਰਤੀ ਜਨਤਾ ਪਾਰਟੀ ਦੇ ਕਈ ਸੀਨੀਅਰ ਲੀਡਰ meeting ਦੇ ਵਿੱਚ ਇਸ ਗੱਲ ਦੇ ਉੱਪਰ ਵੀ ਚਰਚਾ ਕਰਦੇ ਨਜ਼ਰ ਆਏ ਕਿ ਰਵਨੀਤ ਬਿੱਟੂ ਦੀ ਲੁਧਿਆਣਾ ਦੇ ਵਿੱਚ ਐਂਟੀ ਇਨਕੰਬੈਂਸੀ ਹੈ, ਕਿਉਂਕਿ ਲਗਾਤਾਰ ਦੋ ਵਾਰ ਦੇ ਉਹ ਸਿਟਿੰਗ ਮੈਂਬਰ ਪਾਰਲੀਮੈਂਟ ਨੇ। ਸੋ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਸ ਗੱਲ ਦਾ ਗੁੱਸਾ ਔਰ ਗਿਲਾ ਹੈ ਕਿ ਰਵਨੀਤ ਬਿੱਟੂ, ਬਹੁਤ ਵਾਰੀ ਇਹ ਇਲਜ਼ਾਮ ਲੱਗਦੇ ਨੇ ਕਿ ਉਹ ਟੈਲੀਫੋਨ ਨਹੀਂ ਚੱਕਦੇ, ਉਹ ਬਹੁਤ ਜ਼ਿਆਦਾ ਸਰਗਰਮ ਨਹੀਂ ਰਹੇ ਲੁਧਿਆਣੇ 'ਚ, ਬਹੁਤਾ ਜ਼ਿਆਦਾ ਸਮਾਂ ਉਹ ਬਾਹਰ ਰਹਿੰਦੇ ਨੇ ਲੁਧਿਆਣੇ ਤੋਂ। ਇਹ ਆਮ ਜਿਹੜੇ ਇਲਜ਼ਾਮ ਲੱਗਦੇ ਨੇ ਔਰ ਇਹ ਉਸ meeting ਦੇ ਵਿੱਚ ਵੀ ਕੱਲ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਚੰਡੀਗੜ੍ਹ 'ਚ ਬੈਠਕ ਸੀ, ਜਿੱਥੇ ਉਹਨਾਂ ਦੇ ਵਿਜੇ ਰੂਪਾਨੀ ਜੀ ਜਿਹੜੇ ਪ੍ਰਭਾਰੀ ਨੇ ਪੰਜਾਬ ਦੇ, ਉਹ ਮੌਜੂਦ ਸੀ, ਉਸ meeting 'ਚ ਵੀ ਕਹਿੰਦੇ ਇਹ ਗੱਲ ਹਲਕੀ ਫੁਲਕੀ ਰੂਪ ਦੇ ਵਿੱਚ ਤੁਰੀ ਹੈ। ਹੁਣ ਇਹਦਾ ਕੀ ਅਸਰ ਹੁੰਦਾ ਹੈ, ਇਹ ਵਕਤ ਦੱਸੂਗਾ, ਪਰ ਬਹੁਤ ਸਾਰੇ ਜਿਹੜੇ ਲੀਡਰ ਨੇ ਔਰ ਸੂਤਰ ਨੇ ਭਾਰਤੀ ਜਨਤਾ ਪਾਰਟੀ ਦੇ, ਉਹ ਇੱਕ ਗੱਲ ਦਾ ਦਾਅਵਾ ਕਰ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਕਿਸੇ ਵੀ ਉਮੀਦਵਾਰ ਨੂੰ ਟਿਕਟ ਦਾ ਦਾਅਵਾ ਕਰਕੇ ਸ਼ਾਮਲ ਨਹੀਂ ਕਰਾਉਂਦੀ। ਸੋ ਕਦੀ ਵੀ ਕਿਸੇ ਉਮੀਦਵਾਰ ਨੂੰ ਟਿਕਟ ਦਾ ਵਾਅਦਾ ਨਹੀਂ ਕੀਤਾ। ਇਸ ਕਰਕੇ ਇਹ ਵੀ ਸੰਭਾਵਨਾਵਾਂ ਨੇ ਕਿ ਅਗਰ ਪਾਰਟੀ ਨੂੰ ਲੱਗੇਗਾ ਕਿ ਲੁਧਿਆਣਾ ਦੇ ਵਿੱਚ ਰਵਨੀਤ ਸਿੰਘ ਬਿੱਟੂ ਦੀ ਐਂਟੀ ਇਨਕੰਬੈਂਸੀ ਹੈ ਜਾਂ ਪਾਰਟੀ ਦੇ ਅੰਦਰੂਨੀ ਸਰਵਿਆਂ ਦੇ ਵਿੱਚ ਇਹ ਲੱਗਦਾ ਹੈ ਕਿ ਰਵਨੀਤ ਬਿੱਟੂ ਕਿਸੇ ਹੋਰ ਸੀਟ ਤੋਂ ਚੰਗਾ ਪਰਫਾਰਮੈਂਸ ਕਰ ਸਕਦੇ ਨੇ, ਤਾਂ ਰਵਨੀਤ ਸਿੰਘ ਬਿੱਟੂ ਸ਼੍ਰੀ ਅਨੰਦਪੁਰ ਸਾਹਿਬ ਤੋਂ ਵੀ ਲੜ ਸਕਦੇ ਨੇ। bjp ਵੀ ਉਹਨਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਭੇਜ ਸਕਦੀ ਹੈ। ਹੋ ਸਕਦਾ ਰਵਨੀਤ ਬਿੱਟੂ ਵੀ ਇਹ ਚਾਹੁੰਦੇ ਹੋਣ, ਪਰ ਹਲੇ ਤੱਕ ਰਵਨੀਤ ਬਿੱਟੂ ਇਹ ਦਾਅਵਾ ਕਰਦੇ ਰਹੇ ਨੇ ਕਿ ਜੇ ਉਹ ਲੜਨਗੇ ਤਾਂ ਸਿਰਫ ਲੁਧਿਆਣਾ ਤੋਂ। ਸੋ ਆਉਂਦੇ ਦਿਨਾਂ ਦੇ ਵਿੱਚ ਰਵਨੀਤ ਬਿੱਟੂ ਬਾਰੇ ਹਜੇ ਸਥਿਤੀ ਸਾਫ਼ ਹੋਣੀ ਬਾਕੀ ਹੈ ਕਿ ਕੀ bjp ਉਹਨਾਂ ਨੂੰ ਲੁਧਿਆਣਾ ਤੋਂ ਹੀ ਮੈਦਾਨ 'ਚ ਉਤਾਰੇਗੀ ਜਾਂ ਉਹਨਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਵੀ ਭੇਜਿਆ ਜਾ ਸਕਦਾ ਹੈ। ਇਹ ਫੈਸਲਾ ਅਗਲੇ ਇੱਕ ਅੱਧੇ ਦਿਨ ਦੇ ਵਿੱਚ ਹੋ ਸਕਦਾ ਹੈ, ਕਿਉਂਕਿ ਅੱਜ ਕੱਲ੍ਹ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਲਈ ਆਪਣੇ ਸ਼ੁਰੂਆਤੀ ਉਮੀਦਵਾਰਾਂ ਦੀ, ਪਹਿਲੀ ਉਮੀਦਵਾਰਾਂ ਦੀ ਸੂਚੀ ਵੀ ਜਾਰੀ ਕਰ ਸਕਦੀ ਹੈ। ਉਧਰ ਕੱਲ ਪੋਲੀਟੀਕਲ ਹਲਕਿਆਂ ਦੇ ਵਿੱਚ ਚਰਚਾ ਬਹੁਤ ਜ਼ਿਆਦਾ ਰਹੀ ਕਿ ਕੀ ਭਾਰਤੀ ਜਨਤਾ ਪਾਰਟੀ ਨਵੇਂ ਸਿਰੇ ਤੋਂ ਅਕਾਲੀ ਦਲ ਦੇ ਨਾਲ ਗੱਠਜੋੜ ਦੀ ਤਿਆਰੀ ਦੇ ਵਿੱਚ ਹੈ ਔਰ ਜਿਹੜੀ meeting ਸੀ ਕੱਲ ਚੰਡੀਗੜ੍ਹ ਹੋਈ, ਉਸ meeting ਦੇ ਵਿੱਚ ਇਹਦੇ ਬਾਰੇ ਖੁੱਲ੍ਹ ਕੇ ਕਿਸੇ ਤਰ੍ਹਾਂ ਦੀ ਚਰਚਾ ਨਹੀਂ ਹੋਈ ਔਰ meeting ਦੇ ਵਿੱਚ ਬਕਾਇਦਾ ਤੌਰ ਤੇ ਵਿਜੇ ਰੂਪਾਨੀ ਨੇ, ਜਿਹੜੇ ਪ੍ਰਭਾਰੀ ਨੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ bjp ਅਗਰ ਗੱਠਜੋੜ ਦੇ ਵਿੱਚ ਨਹੀਂ ਹੈ ਤੇ bjp ਮਿਹਨਤ ਕਰੇਗੀ, ਆਪਣਾ ਕਾਡਰ ਮਜ਼ਬੂਤ ਕਰੇਗੀ, ਜਿੰਨੇ ਲੋਕ bjp ਚ ਆਉਣਾ ਚਾਹੁੰਦੇ ਨੇ ਉਹਨਾਂ ਦਾ ਸਵਾਗਤ ਕਰੇਗੀ ਔਰ ਆਪਣੇ ਦਮ ਤੇ ਹੀ bjp ਅੱਗੇ ਵਧੇਗੀ। ਸੋ ਜਿਹੜੀਆਂ ਇਹ ਕੱਲ ਚਰਚਾਵਾਂ ਹੋਈਆਂ ਕਿ ਕੀ ਨਵੇਂ ਸਿਰੇ ਤੋਂ ਅਕਾਲੀ bjp ਗੱਠਜੋੜ ਹੋ ਸਕਦਾ ਹੈ, ਉਹਦੀਆਂ ਸੰਭਾਵਨਾਵਾਂ ਖਤਮ ਹੁੰਦੀਆਂ ਨਜ਼ਰ ਆਉਂਦੀਆਂ ਨੇ ਕੱਲ ਦੀ meeting ਤੋਂ ਬਾਅਦ। ਸੋ ਹੁਣ ਭਾਰਤੀ ਜਨਤਾ ਪਾਰਟੀ 6 ਸੀਟਾਂ ਦੇ ਉੱਤੇ ਲਗਭਗ ਆਪਣੇ ਚਿਹਰੇ ਦਿਖਾ ਚੁੱਕੀ ਹੈ। ਤਿੰਨ ਸੀਟਾਂ ਪਹਿਲਾਂ ਨੇ ਭਾਰਤੀ ਜਨਤਾ ਪਾਰਟੀ ਕੋਲੇ, ਅੰਮ੍ਰਿਤਸਰ, ਗੁਰਦਾਸਪੁਰ ਔਰ ਹੁਸ਼ਿਆਰਪੁਰ, ਜਦੋਂ ਸਮਝੌਤਾ ਸੀ। ਔਰ ਹੁਣ ਉਹਨਾਂ ਨੇ ਪਟਿਆਲੇ ਤੋਂ ਬੀਬੀ ਪ੍ਰਨੀਤ ਕੌਰ, ਲੁਧਿਆਣੇ ਤੋਂ ਰਵਨੀਤ ਬਿੱਟੂ ਔਰ ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ ਔਰ ਸ਼ੀਤਲ ਅੰਗੁਰਾਲ ਇੱਕ, ਇਹ ਦੂਸਰੀਆਂ ਪਾਰਟੀਆਂ ਦੇ ਵੱਡੇ ਚਿਹਰੇ ਸ਼ਾਮਲ ਕਰਾਏ ਨੇ ਜਿਹੜੇ ਸਿਟਿੰਗ ਨੇ। ਪ੍ਰਨੀਤ kaur sitting MP ਸੀ, ਰਵਨੀਤ ਬਿੱਟੂ sitting MP, Sushil Rinku sitting MP ਔਰ ਸ਼ੀਤਲ ਅੰਗੁਰਾਲ ਜਿਹੜੇ ਮੌਜੂਦਾ ਵਿਧਾਇਕ ਸੀ। ਸੋ ਇਸ ਕਰਕੇ ਭਾਰਤੀ ਜਨਤਾ ਪਾਰਟੀ ਨੇ 5 6 6 ਸੀਟਾਂ ਦੇ ਉੱਤੇ ਆਪਣੇ, ਮਤਲਬ 6 ਸੀਟਾਂ ਦੇ ਉੱਤੇ ਅਸੀਂ ਕਹਿ ਸਕਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਕੋਲੇ ਉਮੀਦਵਾਰ ਤਾਂ ਨੇ। ਕਿਸੇ ਨੂੰ ਅਨੰਦਪੁਰ ਸਾਹਿਬ ਭੇਜਿਆ ਜਾਂਦਾ ਹੈ ਜਾਂ ਕਿਸੇ ਨੂੰ ਫਰੀਦਕੋਟ ਭੇਜਿਆ ਜਾਂਦਾ ਹੈ ਜਾਂ ਹੁਸ਼ਿਆਰਪੁਰ ਭੇਜਿਆ ਜਾਂਦਾ ਹੈ, ਗੱਲਾਂ ਵੱਖਰੀਆਂ ਨੇ, ਕਿਉਂਕਿ ਚਰਚਾਵਾਂ ਨੇ ਕਿ ਸੁਸ਼ੀਲ ਰਿੰਕੂ ਨੂੰ ਹੁਸ਼ਿਆਰਪੁਰ ਵੀ ਪਾਰਟੀ ਭੇਜ ਸਕਦੀ ਹੈ ਔਰ ਸ਼ੀਤਲ ਅੰਗੁਰਾਲ ਨੂੰ ਜਲੰਧਰ ਤੋਂ ਲੜਾ ਸਕਦੀ ਹੈ ਜਾਂ ਕਿਸੇ ਹੋਰ ਰਿਜ਼ਰਵ ਹਲਕੇ ਤੋਂ ਵੀ ਉਹਨਾਂ ਨੂੰ ਭੇਜਿਆ ਜਾ ਸਕਦਾ ਹੈ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਨੇ ਭਾਰਤੀ ਜਨਤਾ ਪਾਰਟੀ ਦੇ ਸੂਤਰਾਂ ਦੇ ਹਵਾਲੇ ਦੇ ਨਾਲ ਚਰਚਾਵਾਂ ਉੱਭਰ ਕੇ ਬਾਹਰ ਆ ਰਹੀਆਂ ਨੇ। ਔਰ ਜੇ ਹੁਣ ਗੱਲ ਕਰੀਏ congress ਦੀ, ਕੱਲ ਮਨੀਸ਼ ਤਿਵਾੜੀ, ਦਵਿੰਦਰ ਯਾਦਵ congress ਦੇ ਪ੍ਰਭਾਰੀ ਔਰ ਰਾਜਾ ਵੜਿੰਗ, ਇਹ ਤਿੰਨੇ ਲੀਡਰਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਔਰ congress ਪਾਰਟੀ ਦੇ ਪੁਰਾਣੇ ਲੀਡਰ ਮਲਕੀਤ ਸਿੰਘ ਬੀਰਮੀ, ਜਿਹੜੇ ਪਾਰਟੀ ਤੋਂ ਵੱਖ ਹੋ ਚੁੱਕੇ ਸੀ, ਲਵ ਕੁਮਾਰ ਗੋਲਡੀ, ਕੱਲ ਇਹਨਾਂ ਨੂੰ ਸ਼ਾਮਲ ਕਰਾਇਆ। ਲਵ ਕੁਮਾਰ ਗੋਲਡੀ ਦਾ ਚੰਗਾ ਦਖਲ ਹੈ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਔਰ ਮਲਕੀਤ ਸਿੰਘ ਬੀਰਮੀ ਲੁਧਿਆਣਾ ਦਿਹਾਤੀ ਦੇ ਵਿੱਚ ਐਮਐਲਏ ਵੀ ਰਹੇ ਨੇ, ਮੰਤਰੀ ਵੀ ਰਹੇ ਨੇ ਔਰ ਮਨੀਸ਼ ਤਿਵਾੜੀ ਉਹਨਾਂ ਦੇ ਨੇੜਲੇ ਸਾਥੀ ਮੰਨੇ ਜਾਂਦੇ ਨੇ। ਹੁਣ ਕੱਲ ਮਨੀਸ਼ ਤਿਵਾੜੀ ਉਹਨਾਂ ਦੀ ਮੌਜੂਦਗੀ ਦੇ ਵਿੱਚ ਜਦੋਂ ਇਹਨਾਂ ਦੋ ਸਾਬਕਾ ਲੀਡਰਾਂ ਨੂੰ ਸ਼ਾਮਲ ਕਰਾਇਆ ਗਿਆ ਤੇ ਉਸ ਨਾਲ ਇਹ ਸੁਨੇਹਾ ਬੜਾ ਸਪਸ਼ਟ ਹੈ, ਇਹ ਸੁਨੇਹਾ ਉਸ ਨਾਲ ਬੜਾ ਸਪਸ਼ਟ ਹੈ ਕਿ ਮਨੀਸ਼ ਤਿਵਾੜੀ ਨੇ ਲਵ ਕੁਮਾਰ ਗੋਲਡੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਹਲਕਾ ਔਰ ਮਲਕੀਤ ਬੀਰਮੀ ਨੂੰ ਲੁਧਿਆਣੇ ਹਲਕੇ ਤੋਂ ਸ਼ਾਮਲ ਕਰਾ ਕੇ ਇਹ ਸੰਕੇਤ ਦਿੱਤੇ ਨੇ, ਇੱਕ ਤੀਰ ਨਾਲ ਦੋ ਨਿਸ਼ਾਨੇ ਕਰਤੇ ਕਿ ਚਾਹੇ ਮੈਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਟਿਕਟ ਦੇ ਦਿਓ, ਚਾਹੇ ਮੈਨੂੰ ਲੁਧਿਆਣੇ ਤੋਂ ਟਿਕਟ ਦੇ ਦਿਓ। ਔਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਪਾਰਟੀ ਹਾਈ ਕਮਾਂਡ ਮਨੀਸ਼ ਤਿਵਾੜੀ ਨੂੰ ਲੁਧਿਆਣਾ ਤੋਂ ਵੀ ਚੋਣ ਲੜਾ ਸਕਦੀ ਹੈ। ਲੁਧਿਆਣਾ ਦੇ ਵਿੱਚ ਵੀ ਮਨੀਸ਼ ਤਿਵਾੜੀ ਮੈਂਬਰ ਪਾਰਲੀਮੈਂਟ ਰਹੇ ਨੇ। 2009 ਤੋਂ 9 ਦੇ ਵਿੱਚ ਉਹ ਲੁਧਿਆਣਾ ਦੇ ਵਿੱਚ ਐਮਪੀ ਬਣੇ ਸੀ। 2014 ਔਰ 2019 ਚ ਰਵਨੀਤ ਬਿੱਟੂ ਲੁਧਿਆਣਾ ਦੀ ਸੀਟ ਤੋਂ ਲੜੇ ਔਰ ਦੋ ਵਾਰ ਜਿੱਤੇ। ਸੋ ਪਿਛਲੀਆਂ ਤਿੰਨ ਵਾਰੀਆਂ ਤਾਂ ਲਗਾਤਾਰ ਲੁਧਿਆਣਾ ਦੇ ਵਿੱਚ congress ਪਾਰਟੀ ਹੈ ਜਿਹੜੀ ਸੱਤਾ 'ਚ ਰਹੀ ਹੈ। ਇਹ ਵੀ ਚਰਚਾਵਾਂ ਨੇ ਕਿ ਸਿਮਰਜੀਤ ਸਿੰਘ ਬੈਂਸ ਅਗਰ bjp ਦੇ ਨੇੜੇ ਨੇ, ਅਗਰ ਉਹ bjp 'ਚ ਜਾ ਸਕਦੇ ਨੇ ਜਾਂ ਸਮਝੌਤਾ ਕਰ ਸਕਦੇ ਨੇ, ਤੇ ਮਨੀਸ਼ ਤਿਵਾੜੀ ਅਗਰ ਲੁਧਿਆਣੇ ਆਉਂਦੇ ਨੇ ਤੇ ਮਨੀਸ਼ ਤਿਵਾੜੀ ਲੁਧਿਆਣੇ ਦੇ ਵਿੱਚ congress ਦੇ ਲਈ ਇੱਕ ਤਕੜਾ ਬਦਲ ਹੋ ਸਕਦੇ ਨੇ, ਜਦੋਂ ਰਵਨੀਤ ਬਿੱਟੂ ਲੁਧਿਆਣੇ ਦੇ ਵਿੱਚੋਂ bjp 'ਚ ਚਲੇ ਗਏ ਨੇ। ਸੋ ਮਨੀਸ਼ ਤਿਵਾੜੀ ਦੀਆਂ ਲੁਧਿਆਣੇ ਤੋਂ ਵੀ ਜਿਹੜੀਆਂ ਸੰਭਾਵਨਾਵਾਂ ਨੇ, ਉਹਨਾਂ ਨੂੰ ਰੱਦ ਨਹੀਂ ਕੀਤਾ ਜਾ ਸਕਦਾ। ਵੱਡੇ ਕੱਦ ਦੇ ਆਗੂ ਨੇ ਔਰ ਆਪਣੇ ਉਹਨਾਂ ਹਮਾਇਤੀਆਂ ਨੂੰ ਸ਼ਾਮਲ ਕਰਾ ਰਹੇ ਨੇ ਜਿਹੜੇ ਪਾਰਟੀ ਤੋਂ ਵੱਖ ਹੋਏ ਸੀ। ਸੋ ਇਹਦੇ ਨਾਲ ਕਿਤੇ ਨਾ ਕਿਤੇ ਮਨੀਸ਼ ਤਿਵਾੜੀ ਨੇ ਇੱਕ ਚੰਗਾ ਸੁਨੇਹਾ ਵਿਰੋਧੀਆਂ ਨੂੰ ਵੀ ਦਿੱਤਾ। ਕੱਲ ਰਾਜਾ ਵੜਿੰਗ ਵੀ ਕਾਫੀ ਖੁਸ਼ ਨਜ਼ਰ ਆਏ ਔਰ ਦਵਿੰਦਰ ਯਾਦਵ ਵੀ ਕਾਫੀ ਖੁਸ਼ ਨਜ਼ਰ ਆਏ। ਮਨੀਸ਼ ਤਿਵਾੜੀ, ਜਸਬੀਰ ਡਿੰਪਾ ਔਰ ਗੁਰਜੀਤ ਔਜਲਾ, ਇਹ ਬਾਰ-ਬਾਰ ਇਹਨਾਂ ਲੀਡਰਾਂ ਨੇ ਕੱਲ ਫੇਰ ਕਿਹਾ ਕਿ ਅਸੀਂ ਕਿਸੇ ਕੀਮਤ ਤੇ congress ਪਾਰਟੀ ਨਹੀਂ ਛੱਡਣੀ, ਕਿਉਂਕਿ ਚਰਚਾਵਾਂ ਇਹ ਨੇ, ਸੂਤਰ ਇਹ ਦੱਸਦੇ ਨੇ ਕਿ congress ਦੀ ਹਾਈ ਕਮਾਂਡ ਇਹਨਾਂ ਦੇ ਨਾਮ ਉੱਪਰ ਗ੍ਰੀਨ ਸਿਗਨਲ ਦੇ ਚੁੱਕੀ ਹੈ ਔਰ ਅੱਜ ਔਰ ਕੱਲ ਕਿਸੇ ਵੇਲੇ ਵੀ punjab ਦੇ ਵਿੱਚ ਇਹਨਾਂ ਤਿੰਨਾਂ ਉਮੀਦਵਾਰਾਂ ਦੇ ਨਾਮ ਦਾ ਐਲਾਨ ਹੋ ਸਕਦਾ ਹੈ। ਇੰਤਜ਼ਾਰ ਇਸ ਗੱਲ ਦਾ ਵੀ ਹੋ ਸਕਦਾ ਹੈ ਕਿ bjp ਆਪਣੀ ਸੂਚੀ ਕਦੋਂ ਜਾਰੀ ਕਰਦੀ ਹੈ। ਜਦੋਂ ਹੀ bjp punjab ਦੀ ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕਰੇਗੀ, ਇਹ ਸੰਭਾਵਨਾ ਹੈ ਕਿ ਉਸੇ ਵੇਲੇ ਹੀ congress ਪਾਰਟੀ ਵੀ punjab 'ਚ ਆਪਣੇ ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕਰ ਸਕਦੀ ਹੈ। ਸੋ ਗੁਰਜੀਤ ਔਜਲਾ, ਮਨੀਸ਼ ਤਿਵਾੜੀ ਔਰ ਜਸਬੀਰ ਸਿੰਘ ਡਿੰਪਾ ਸਿਟਿੰਗ ਮੈਂਬਰ ਪਾਰਲੀਮੈਂਟ ਨੇ, ਤਿੰਨੇ ਵੱਡੇ ਕੱਦ ਦੇ ਆਗੂ ਨੇ, ਬੇਦਾਗ ਛਵੀ ਦੇ ਮਾਲਕ ਨੇ। ਸੋ ਇਹ ਵੀ ਵੱਡੇ ਦਾਅਵੇਦਾਰ ਦੇ ਤੌਰ ਤੇ ਕਿਸੇ ਵੇਲੇ ਵੀ ਐਲਾਨੇ ਜਾ ਸਕਦੇ ਨੇ, ਕਿਉਂਕਿ congress ਚਾਹੁੰਦੀ ਹੈ ਕਿ ਹੁਣ ਜਿਹੜਾ ਪਹਿਲਾਂ ਨੁਕਸਾਨ ਹੋਇਆ ਰਵਨੀਤ ਬਿੱਟੂ ਦੇ ਜਾਣ ਦਾ, ਉਸ ਤੋਂ ਬਚਿਆ ਜਾਵੇ ਔਰ ਵਕਤ ਰਹਿੰਦੇ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਜਾਵੇ।
ਇੱਦਾਂ ਹੈ ਕਿ ਮੈਨੂੰ 20 ਸਾਲ ਹੋ ਗਏ ਨੇ as the spokesperson of the Congress Party. And the one thing I've learned is not to dignify rumors and baseless speculation with a response. And that is my response. ਅਸੀਂ ਸਰੋਪੇ ਪਾਉਣ ਵਾਲਿਆਂ ਚੋਂ ਹੈ, ਪਵਾਉਣ ਵਾਲਿਆਂ।
ਤੇ ਹੁਣ ਗੱਲ ਕਰਦੇ ਹਾਂ aam aadmi ਪਾਰਟੀ ਅਤੇ bjp ਦੇ ਵਿਚਾਲੇ ਵਧੀ ਤਲਖੀ ਦੀ, ਔਰ delhi ਵਰਗੀ ਲੜਾਈ ਹੈ ਜਿਹੜੀ punjab ਦੇ ਵਿੱਚ ਦੋਵਾਂ ਪਾਰਟੀਆਂ ਦੇ ਵਿੱਚ ਸ਼ੁਰੂ ਹੋਈ ਹੈ। ਅਸੀਂ ਵੇਖਦੇ ਸੀ delhi ਦੇ ਵਿੱਚ ਭਾਰਤੀ ਜਨਤਾ ਪਾਰਟੀ ਔਰ aam aadmi ਪਾਰਟੀ ਦੇ ਲੀਡਰਾਂ ਦੇ ਵਿੱਚ ਬਹੁਤ ਜ਼ਿਆਦਾ ਤਲਖੀ ਸੀ, ਬਹੁਤ ਜ਼ਿਆਦਾ ਸਿਆਸੀ ਲੜਾਈ ਵਧੀ ਹੋਈ ਸੀ ਔਰ ਕੁਝ ਉਸੇ ਤਰ੍ਹਾਂ ਦਾ ਮਾਹੌਲ ਹੁਣ punjab 'ਚ ਵੀ ਵੇਖਣ ਨੂੰ ਮਿਲ ਰਿਹਾ ਹੈ। ਕੱਲ ਸ਼ੀਤਲ ਅੰਗੁਰਾਲ ਔਰ ਸੁਸ਼ੀਲ ਕੁਮਾਰ ਰਿੰਕੂ ਹੋਣਾ ਨੇ ਬਕਾਇਦਾ ਪ੍ਰੈਸ ਕਾਨਫਰੰਸ ਦੇ ਵਿੱਚ ਵੱਡੇ ਇਲਜ਼ਾਮ aam aadmi ਪਾਰਟੀ ਤੇ ਲਾਏ। ਆਪਰੇਸ਼ਨ ਲੋਟਸ ਦੇ ਬਾਰੇ ਵੀ ਸ਼ੀਤਲ ਅੰਗੁਰਾਲ ਹੋਣਾ ਨੇ ਕਿਹਾ ਕਿ ਉਹਨਾਂ ਨੂੰ ਧੋਖੇ 'ਚ ਰੱਖਿਆ ਗਿਆ। ਇੱਥੋਂ ਤੱਕ ਸ਼ੀਤਲ ਅੰਗੁਰਾਲ ਹੋਣਾ ਨੇ ਕਿਹਾ ਕਿ ਉਹਨਾਂ ਤੇ ਦਬਾਅ ਬਣਾਇਆ ਜਾਂਦਾ ਰਿਹਾ ਆਪਰੇਸ਼ਨ ਲੋਟਸ ਦੇ ਮਾਮਲੇ ਦੇ ਵਿੱਚ ਔਰ ਉਹਨਾਂ ਦੇ ਹਲਕੇ ਦੇ ਕੰਮ ਨਹੀਂ ਕੀਤੇ ਜਾਂਦੇ ਰਹੇ। ਅਗਰ ਉਹ ਆਪਣੇ ਕੰਮਾਂ ਦੇ ਲਈ ਸਰਕਾਰ ਤੋਂ ਗੁਹਾਰ ਲਗਾਉਂਦੇ ਸੀ ਤੇ ਉਹਨਾਂ ਦੇ ਕੰਮ ਨਹੀਂ ਕੀਤੇ ਜਾਂਦੇ ਸੀ। ਇੱਕ ਤਰੀਕੇ ਨਾਲ aam aadmi ਪਾਰਟੀ ਦੀ ਸਰਕਾਰ ਤੇ ਵੱਡੇ ਨਿਸ਼ਾਨੇ ਲਾਉਂਦੇ ਰਹੇ ਸ਼ੀਤਲ ਅੰਗੁਰਾਲ ਵੀ ਔਰ ਸੁਸ਼ੀਲ ਕੁਮਾਰ ਰਿੰਕੂ ਵੀ। ਸੁਸ਼ੀਲ ਕੁਮਾਰ ਰਿੰਕੂ ਨੇ ਕਿਹਾ ਕਿ ਉਹਨਾਂ ਦੇ ਬਹੁਤ ਸਾਰੇ ਪ੍ਰੋਜੈਕਟ ਸੀ, ਡਿਵੈਲਪਮੈਂਟ ਦੇ ਕੰਮ ਉਹ ਕਰਨਾ ਚਾਹੁੰਦੇ ਸੀ, ਲੇਕਿਨ aam aadmi ਪਾਰਟੀ ਦੀ ਸਰਕਾਰ ਨੇ ਉਹਨਾਂ ਕੰਮਾਂ ਨੂੰ ਮਨਜ਼ੂਰੀ ਨਹੀਂ ਦਿੱਤੀ। ਹਾਲਾਂਕਿ aam aadmi ਪਾਰਟੀ ਦੇ ਬੁਲਾਰੇ ਲਗਾਤਾਰ ਇਹਨਾਂ ਸਾਰੇ ਇਲਜ਼ਾਮਾਂ ਨੂੰ ਨਕਾਰਦੇ ਰਹੇ ਨੇ। ਔਰ delhi ਦੇ ਵਿੱਚ ਸੌਰਭ ਭਾਰਦਵਾਜ, ਜਿਹੜੇ ਕਿ ਮੰਤਰੀ ਨੇ delhi ਦੀ ਸਰਕਾਰ ਦੇ ਵਿੱਚ ਔਰ ਸਪੋਕਸਪਰਸਨ ਵੀ ਨੇ ਵੱਡੇ aam aadmi ਪਾਰਟੀ ਦੇ, ਉਹਨਾਂ ਨੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਔਰ ਸੌਰਭ ਭਾਰਦਵਾਜ ਨੇ ਸਾਫ਼ ਤੌਰ ਦੇ ਉੱਤੇ ਕੱਲ ਭਾਰਤੀ ਜਨਤਾ ਪਾਰਟੀ ਤੇ ਫਿਰ ਇਲਜ਼ਾਮ ਲਾਏ। ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ punjab ਦੇ ਵਿੱਚ ਸਾਡੇ ਐਮਐਲਏਜ਼ ਨੂੰ, ਸਾਡੇ ਲੀਡਰਾਂ ਨੂੰ ਤੋੜਨਾ ਚਾਹੁੰਦੀ ਹੈ। ਸੌਰਭ ਭਾਰਦਵਾਜ ਨੇ ਹਵਾਲਾ ਵੀ ਦਿੱਤਾ ਕਿ ਸਾਡੇ ਕੁਝ ਵਿਧਾਇਕ ਨੇ ਜਿਨ੍ਹਾਂ ਨੂੰ ਲਗਾਤਾਰ ਫੋਨ ਆ ਰਹੇ ਨੇ, ਉਹਨਾਂ ਦੀ ਖਰੀਦੋ ਫਰੋਖਤ ਦੀ ਗੱਲ ਕੀਤੀ ਜਾ ਰਹੀ ਹੈ, ਉਹਨਾਂ ਨੂੰ ਖਰੀਦਣ ਦੇ ਦਾਅਵੇ ਕੀਤੇ ਜਾ ਰਹੇ ਨੇ। ਹਾਲਾਂਕਿ ਸੌਰਭ ਭਾਰਦਵਾਜ ਦੇ ਇਲਜ਼ਾਮਾਂ ਤੋਂ ਬਾਅਦ punjab ਦੇ ਵਿੱਚ ਸੁਨੀਲ ਜਾਖੜ ਹੋਣਾ ਨੇ ਪਲਟਵਾਰ ਕੀਤਾ ਔਰ ਸੁਨੀਲ ਜਾਖੜ ਹੋਣਾ ਨੇ ਇਹਨਾਂ ਸਾਰੇ ਇਲਜ਼ਾਮਾਂ ਨੂੰ ਨਕਾਰ ਦਿੱਤਾ। ਉਹਨਾਂ ਨੇ ਕਿਹਾ ਕਿ ਬੇਬੁਨਿਆਦ ਇਲਜ਼ਾਮ ਨੇ, ਪਰ punjab ਦੇ ਲੋਕ ਵੀ ਇਹ ਗੱਲ ਨੂੰ ਹੁਣ ਮਹਿਸੂਸ ਕਰ ਰਹੇ ਨੇ ਕਿ aam aadmi ਪਾਰਟੀ ਔਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਿਹੜੀ ਸਿਆਸੀ ਲੜਾਈ ਹੈ, ਇਹ ਹੱਦਾਂ ਬੰਨੇ ਟੱਪ ਰਹੀ ਹੈ ਔਰ ਬਹੁਤ ਗੰਭੀਰ ਇਲਜ਼ਾਮ ਦੋਵੇਂ ਪਾਰਟੀਆਂ ਦੇ ਲੀਡਰ ਇੱਕ ਦੂਸਰੇ ਤੇ ਲਾ ਰਹੇ ਨੇ। ਸੋ ਆਉਂਦੇ ਦਿਨਾਂ ਦੇ ਵਿੱਚ ਰਵਨੀਤ ਬਿੱਟੂ ਦੇ ਬਿਆਨ ਦਾ ਕੀ ਅਸਰ ਹੁੰਦਾ ਹੈ, ਕਿਉਂਕਿ ਕੱਲ ਰਵਨੀਤ ਬਿੱਟੂ ਦਾ ਬਿਆਨ ਸੀ ਕਿ ਲੋਕ ਸਭਾ ਚੋਣਾਂ ਤੋਂ ਬਾਅਦ delhi ਔਰ punjab 'ਚ aam aadmi ਪਾਰਟੀ ਦੀ ਸਰਕਾਰ ਟੁੱਟ ਜਾਏਗੀ। ਇਸ ਬਿਆਨ ਤੋਂ ਬਾਅਦ ਵੀ aam aadmi ਪਾਰਟੀ ਦੇ ਲੀਡਰ ਕਾਫੀ ਜ਼ਿਆਦਾ ਖਫਾ ਨੇ, ਗੁੱਸੇ ਨੇ ਔਰ ਬਹੁਤ ਸਾਰੇ ਲੋਕ ਵੀ ਇਸ ਗੱਲ ਤੋਂ ਹੈਰਾਨ ਨੇ ਕਿ ਇੱਕ ਮੈਂਬਰ ਪਾਰਲੀਮੈਂਟ ਜਿਹੜਾ 2 ਦਿਨ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਹੈ, ਉਸ ਵੱਲੋਂ ਐਡੇ ਵੱਡੇ ਬਿਆਨ ਦੇ ਨਾਲ ਕਿਤੇ ਨਾ ਕਿਤੇ ਲੋਕਾਂ ਦੁਆਰਾ ਚੁਣੀ ਹੋਈ ਜਿਹੜੀ ਸਰਕਾਰ ਹੈ, ਉਹਦੇ ਪ੍ਰਤੀ ਉਹਨਾਂ ਦਾ ਜਿਹੜਾ ਰਵੱਈਆ ਹੈ ਉਹ ਬਹੁਤਾ ਚੰਗਾ ਨਹੀਂ ਲੱਗਦਾ। ਲੋਕਾਂ ਦੀ ਚੁਣੀ ਹੋਈ ਸਰਕਾਰ ਹੈ punjab ਦੇ ਵਿੱਚ ਵੀ, delhi 'ਚ ਵੀ, ਔਰ ਅਗਰ ਇੱਕ ਐਮਪੀ ਇਹ ਕਹਿੰਦਾ ਹੈ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਇਹ ਸਰਕਾਰ ਟੁੱਟ ਜਾਏਗੀ, ਕਿਤੇ ਨਾ ਕਿਤੇ ਜਿਹੜਾ ਲੋਕ ਫਤਵਾ ਹੈ ਉਹਨੂੰ ਨਾ ਪ੍ਰਵਾਨ ਕਰਨ ਦੀ ਗੱਲ ਦੇ ਰੂਪ ਦੇ ਵਿੱਚ ਵੀ ਇਹਨੂੰ ਦੇਖਿਆ ਜਾ ਰਿਹਾ ਹੈ, ਕਿਉਂਕਿ ਆਪ ਤਾਂ ਇਲਜ਼ਾਮ ਲਗਾਤਾਰ ਇਹ ਲਾ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਸਾਡੀ ਸਰਕਾਰ ਤੋੜਨਾ ਚਾਹੁੰਦੀ ਹੈ। ਔਰ ਰਵਨੀਤ ਬਿੱਟੂ ਦਾ ਇਹ ਕਹਿਣਾ ਕਿ ਬਹੁਤ ਸਾਰੇ ਲੀਡਰ ਨੇ ਜਿਹੜੇ ਉਹ ਸਾਨੂੰ ਦੱਸਦੇ ਨੇ ਜਾਂ ਸੰਪਰਕ 'ਚ ਨੇ, ਇਹਦੇ ਨਾਲ aam aadmi ਪਾਰਟੀ ਦੇ ਜਿਹੜੇ ਇਲਜ਼ਾਮ ਨੇ ਉਹ ਹੋਰ ਤਿੱਖੇ ਹੁੰਦੇ ਨੇ। ਇਸੇ ਕਰਕੇ punjab 'ਚ ਵੀ aam aadmi ਪਾਰਟੀ ਔਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਿਹੜੀ ਲੜਾਈ ਹੈ ਉਹ ਬਹੁਤ ਹੇਠਲੇ ਪੱਧਰ ਤੇ ਵੀ ਜਾ ਰਹੀ ਹੈ, ਕਿਉਂਕਿ ਬਹੁਤ ਜ਼ਿਆਦਾ ਦੂਸ਼ਣਬਾਜ਼ੀ ਇੱਕ ਦੂਜੇ ਤੇ ਕੀਤੀ ਜਾ ਰਹੀ ਹੈ ਔਰ ਲੀਡਰਾਂ ਦੀ ਜ਼ੁਬਾਨ ਲਗਾਤਾਰ ਕੌੜੀ ਹੋ ਰਹੀ ਹੈ ਜਦੋਂ ਇੱਕ ਦੂਸਰੇ ਤੇ ਇਲਜ਼ਾਮ ਲਾਉਂਦੇ ਨੇ।
अगर मैं सभी मीडिया वालों से ये दरख्वास्त करता हूं कि अगर आपकी टीमें जलंधर में है तो अभी मॉडल टाउन का जो शमशान घाट है, वहां अपनी टीम अभी तुरंत भेज के देख लीजिए। जलंधर के नकोदर रोड खालसा स्कूल के बाहर अभी आप तुरंत अपनी टीम भेज के देख लीजिए कि जिस पार्टी के राष्ट्रीय नेता द्वारा एक महज छोटा सा वायदा कूड़ा उठाने का जलंधर के लोगों के साथ किया हो, अगर वो वायदा पूरा हो गया है तो मैं ये समझूंगा कि जो जलंधर के लोगों की सोच थी, जिस सोच से लोगों ने हमें वोटें डाली, बाई इलेक्शन में हमें जिताया, तो उनकी सोच पूरी होगी। ये तो मैंने एक छोटा सा एग्जाम्पल बताया। अभी चुनावी वादे तो बहुत बड़ा पिटारा है जो जलंधर में किए गए थे, वो वन बाय वन अब सबको बताएंगे। अगर छोटा सा काम राष्ट्रीय नेता के कहने के ऊपर पंजाब की सरकार नहीं कर सकती, तो मुझे इस सरकार से कोई किसी तरह की आस नजर नहीं आती कि कोई काम हो।
ਅਸੀਂ ਲੋਕ 2021 ਦੇ ਵਿੱਚ aam aadmi ਪਾਰਟੀ, ਮੈਂ ਤੇ ਮੇਰੇ ਪਰਿਵਾਰ, ਮੇਰੇ ਸਾਥੀਆਂ ਨੇ ਜੁਆਇਨ ਕੀਤੀ ਇੱਕ ਬਹੁਤ ਵੱਡੇ ਬਦਲਾਅ ਦੇ ਰੂਪ 'ਚ। ਜਿੱਦਾਂ ਇਹ ਲੋਕ ਗੱਲਾਂ ਕਰਦੇ ਸੀ, aam aadmi ਪਾਰਟੀ ਦੇ ਲੋਕ, ਕਿ ਅਸੀਂ ਪੰਜਾਬ ਨੂੰ ਇੱਕ ਨਵਾਂ ਪੰਜਾਬ ਵਿਕਸਿਤ ਦਿਖਾਵਾਂਗੇ, ਅਸੀਂ ਲੋਕ ਵੀ ਉਹਨਾਂ ਦੀ ਗੱਲਾਂ ਦੇ ਵਿੱਚ ਆ ਗਏ, ਕਿਉਂਕਿ ਜੋ ਉਹ ਪ੍ਰਿੰਟ, ਬਲੂ ਪ੍ਰਿੰਟ ਉਹਨਾਂ ਦੇ ਹੱਥ ਦੇ ਵਿੱਚ ਸੀ, ਅਗਰ ਉਸ ਚੀਜ਼ ਨੂੰ ਦੇਖਿਆ ਜਾਵੇ ਤੇ ਅੱਜ ਹਰ ਬੰਦਾ ਇਦਾਂ ਦਾ ਪੰਜਾਬ ਦਾ ਸੁਪਨਾ ਦੇਖਦਾ ਹੈ ਜਿੱਦਾਂ ਦਾ ਸੁਪਨਾ ਇਹਨਾਂ ਨੇ ਦਿਖਾਇਆ। ਅਸੀਂ ਲੋਕ ਉਸੇ ਹੀ ਲਾਲਚ ਦੇ ਵਿੱਚ, ਉਸੇ ਹੀ ਗੁੰਮਰਾਹ ਦੇ ਵਿੱਚ ਮੈਂ ਤੇ ਮੇਰੇ ਸਾਥੀ ਆ ਕੇ 2021 ਜੋ aam aadmi ਜੁਆਇਨ ਕਰ ਗਏ। 2022 ਦੇ ਵਿੱਚ ਜਲੰਧਰ ਵੈਸਟ ਦੇ ਲੋਕਾਂ ਨੇ ਮੇਰੇ ਉੱਤੇ, ਮੇਰੇ ਪਰਿਵਾਰ ਉੱਤੇ, ਮੇਰੇ ਸਾਥੀਆਂ ਉੱਤੇ ਵਿਸ਼ਵਾਸ ਕੀਤਾ, ਸਾਨੂੰ ਐਮਐਲਏ ਬਣਾਇਆ।
ਮੁੱਖ ਮੰਤਰੀ ਅਰਵਿੰਦ kejariwal ਦੇ ਖਿਲਾਫ delhi ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਸੀ ਕਿ ਉਹਨਾਂ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਇਆ ਜਾਵੇ, ਪਰ ਸੁਪਰੀਮ ਕੋਰਟ ਨੇ ਇਹ ਜਿਹੜੀ ਪਟੀਸ਼ਨ ਹੈ, ਅਦਾਲਤ ਵੱਲੋਂ ਇਹ ਪਟੀਸ਼ਨ ਹੈ ਜਿਹੜੀ, ਇਹ ਖਾਰਜ ਕਰ ਦਿੱਤੀ ਗਈ ਹੈ। ਅਦਾਲਤ ਦਾ ਇਹ ਕਹਿਣਾ ਹੈ ਕਿ ਕਾਰਜਪਾਲਿਕਾ ਦੇ ਕੰਮ ਦੇ ਵਿੱਚ ਉਹ ਦਖਲ ਨਹੀਂ ਦੇਣਗੇ। ਅਸਲ ਦੇ ਵਿੱਚ ਸੰਵਿਧਾਨ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵਿਆਖਿਆ ਨਹੀਂ ਹੈ ਕਿ ਅਗਰ ਕਿਸੇ ਸੂਬੇ ਦਾ ਮੁੱਖ ਮੰਤਰੀ ਗ੍ਰਿਫਤਾਰ ਹੁੰਦਾ ਹੈ ਤਾਂ ਉਸ ਦਾ ਅਸਤੀਫਾ ਦੇਣਾ ਜ਼ਰੂਰੀ ਹੈ। ਹਾਲਾਂਕਿ ਅਗਰ ਕੋਈ ਸਰਕਾਰੀ ਮੁਲਾਜ਼ਮ ਗ੍ਰਿਫਤਾਰ ਹੋਵੇ ਜਾਂ ਕੋਈ ਅਫਸਰ ਗ੍ਰਿਫਤਾਰ ਹੋਵੇ ਤੇ ਉਹਨਾਂ ਨੂੰ ਸਸਪੈਂਡ ਕੀਤਾ ਜਾਂਦਾ ਹੈ, ਵਿਭਾਗੀ ਕਾਰਵਾਈ ਕੀਤੀ ਜਾਂਦੀ ਹੈ, ਪਰ ਜੇ ਕੋਈ ਐਮਪੀ ਜਾਂ ਐਮਐਲਏ ਗ੍ਰਿਫਤਾਰ ਕੀਤਾ ਜਾਵੇ ਤੇ ਉਹਨਾਂ ਦੀ ਮੈਂਬਰੀ ਖਤਮ ਨਹੀਂ ਹੁੰਦੀ। ਸੋ ਅਗਰ ਕੋਈ ਐਮਪੀ ਜਾਂ ਐਮਐਲਏ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ ਜਾਂ ਉਹਨਾਂ ਨੂੰ ਹਿਰਾਸਤ 'ਚ ਲੈਂਦੀ ਹੈ ਤੇ ਉਹ ਹਿਰਾਸਤ ਅਤੇ ਪੁਲਿਸ ਦੀ ਗ੍ਰਿਫਤਾਰੀ ਦੇ ਵਿੱਚ ਜਾਂ ਜੇਲ੍ਹ ਦੇ ਵਿੱਚ ਵੀ ਅਗਰ ਜਾਂਦੇ ਨੇ ਐਮਪੀ ਐਮਐਲਏ ਤੇ ਉਹਨਾਂ ਦੀ ਮੈਂਬਰੀ ਬਰਕਰਾਰ ਰਹਿੰਦੀ ਹੈ। ਉਹ ਜੇਲ੍ਹ ਦੇ ਵਿੱਚੋਂ ਵੀ ਆਪਣੇ ਜ਼ਰੂਰੀ ਕੰਮ, ਅਗਰ ਕਿਸੇ ਨੂੰ ਫੰਡ ਜਾਰੀ ਕਰਨਾ ਹੈ, ਉਹ ਉਸ ਤਰ੍ਹਾਂ ਦੇ ਕੰਮ ਜੇਲ੍ਹ ਦੇ ਵਿੱਚੋਂ ਵੀ ਮਨਜ਼ੂਰੀ ਤੋਂ ਬਾਅਦ ਕਰ ਲੈਂਦੇ ਨੇ। ਅਜਿਹੇ ਵਿੱਚ aam aadmi ਪਾਰਟੀ ਦੇ ਲੀਡਰਾਂ ਦਾ ਦਾਅਵਾ ਹੈ ਕਿ ਜਦੋਂ ਸੰਵਿਧਾਨ ਦੇ ਵਿੱਚ ਇਸ ਤਰੀਕੇ ਦੀ ਕੋਈ ਵਿਆਖਿਆ ਨਹੀਂ ਹੈ ਕਿ ਤੁਹਾਨੂੰ ਅਸਤੀਫਾ ਦੇਣਾ ਪਏਗਾ, ਤੇ ਅਰਵਿੰਦ kejariwal ਅਸਤੀਫਾ ਨਹੀਂ ਦੇਣਗੇ। ਹਾਲਾਂਕਿ delhi ਦੇ ਲੈਫਟੀਨੈਂਟ ਗਵਰਨਰ ਹੈ ਜਿਹੜੇ, ਉਹ ਇਹ ਕਹਿ ਰਹੇ ਨੇ ਕਿ ਜੇਲ੍ਹ ਦੇ ਵਿੱਚੋਂ ਸਰਕਾਰ ਚਲਾਉਣਾ ਗਲਤ ਹੈ, aam aadmi ਪਾਰਟੀ ਨੂੰ ਅਸਤੀਫਾ ਦੇਣਾ ਚਾਹੀਦਾ ਹੈ ਅਰਵਿੰਦ kejariwal ਨੂੰ। ਪਰ aam aadmi ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ ਉਹ ਇਸ ਗੱਲ ਤੋਂ ਇਨਕਾਰੀ ਹੈ ਔਰ ਅਦਾਲਤ ਦੇ ਇਸ ਫੈਸਲੇ ਤੋਂ ਬਾਅਦ aam aadmi ਪਾਰਟੀ ਦੇ ਮੁੱਖ ਮੰਤਰੀ ਅਰਵਿੰਦ kejariwal ਕਸਟਡੀ ਦੇ ਵਿੱਚੋਂ ਵੀ ਹੁਕਮ ਦੇ ਰਹੇ ਨੇ ਲਗਾਤਾਰ, ਇਹ ਮੀਡੀਆ ਦੇ ਵਿੱਚ ਰਿਪੋਰਟਾਂ ਹੋ ਰਹੀਆਂ ਨੇ। ਔਰ ਅਗਰ ਉਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ ਹੈ, ਕਿ ਸੱਚਮੁੱਚ ਉਹ ਜੇਲ੍ਹ ਦੇ ਵਿੱਚੋਂ ਵੀ ਸਰਕਾਰ ਚਲਾਉਣਗੇ? ਬੜਾ ਦਿਲਚਸਪ ਰਹੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਸਾਰੀਆਂ ਪੋਲੀਟੀਕਲ ਘਟਨਾਵਾਂ ਨੂੰ ਵੇਖਣਾ।